ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mr and Mrs Dhaliwal blog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਸਾਰੇ ਜਣ ਠੀਕ ਠਾਕ ਹੋਵੋਗੇ। ਸੋ ਅੱਜ ਦੀ ਆਪਣੀ ਵੀਡੀਓ ਹੈਗੀ ਆ ਕਮੀਜ਼ ਤੇ ਲੈਸਿਸ ਆਪਾਂ ਜਾਂ ਪਾਈਪਿੰਗ ਕਿੱਦਾਂ ਕੱਢ ਸਕਦੇ ਆ ਫੋਰ ਸਾਈਡ। ਸੋ ਜਿੰਨਾ ਤੁਹਾਡਾ ਕਮੀਜ਼ ਦੀ ਲੈਂਥ ਆ, ਤੁਸੀਂ ਮਾਪ ਲੈਣੀ ਆ, ਮਾਪ ਦੀ ਨਿਸ਼ਾਨੀ ਹੈ ਜਿਹੜੀ ਲਗਾ ਲੈਣੀ ਹੈ ਘੇਰੇ ਤੇ, ਤੁਸੀਂ ਦੇਖ ਸਕਦੇ ਆ। ਤੇ ਉਸ ਤੋਂ ਬਾਅਦ ਜਿਹੜੇ ਜਿੰਨੇ ਆਪਾਂ ਨੇ ਚਾਕ ਰੱਖਣੇ ਆ, ਜਿੰਨਾ ਤੁਹਾਡਾ ਘੇਰ ਆ ਉਸ ਦੇ ਅਕੋਰਡਿੰਗ ਤੁਸੀਂ ਇੱਧਰ ਤੇ ਇੱਧਰ ਨਿਸ਼ਾਨੀ ਲਗਾ ਲੈਣੀ ਆ। ਸੋ ਆਪਾਂ ਨੇ ਪ੍ਰੈਸ ਦੀ ਹੈਲਪ ਦੇ ਨਾਲ ਭੰਨ ਮਾਰ ਲਿਆ ਗਾ, ਦੇਖ ਸਕਦੇ ਆ ਤੁਸੀਂ, ਮਾਰਕਿੰਗ ਵੀ ਕਰ ਸਕਦੇ ਹੋ ਚੌਕ ਨਾਲ ਇੱਥੇ। ਸੋ ਆਪਾਂ ਚੌਕ ਨਾਲ ਪਹਿਲਾਂ ਨਿਸ਼ਾਨੀ ਲਗਾਈ ਸੀ। ਸੋ ਆਹ ਵਾਲੀ ਨਿਸ਼ਾਨੀ ਆਪਣੀ ਰੋਂਗ ਆ ਤੇ ਆਹ ਵਾਲੀ ਰਾਈਟ, ਤੇ ਆਪਾਂ ਨੇ ਭੰਨ ਮਾਰ ਲਿੱਤਾ। ਸੋ ਆਜੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ ਕਿ ਆਪਾਂ ਲੈਸ ਕਿੱਦਾਂ ਲਗਾਉਂਦੇ ਆ। ਹਾਂਜੀ ਗਾਇਸ, ਜਿੱਦਾਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਆਪਾਂ ਇਹ ਫੋਰ ਸਾਈਡ ਲੈਸ ਲਗਾਵਾਂਗੇ। ਸੋ ਜਿਹੜੀ ਲੈਸ ਹੈ ਫੋਰ ਸਾਈਡ ਕਿਵੇਂ ਕਿਸ ਤਰੀਕੇ ਨਾਲ ਲਗਾਣੀ ਹੈ, ਸੋ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੀਓ। ਸੋ ਆਪਾਂ ਪੂਰੀ ਸਿਲਾਈ ਹੈ ਜਿਹੜੀ ਕੰਪਲੀਟ ਕਰ ਲੈਂਦੇ ਹਾਂ। ਲਓ ਜੀ ਗਾਇਸ, ਆਪਾਂ ਖੁੰਝੇ ਤੇ ਆ ਗਏ ਹਾਂ ਜਿੱਥੋਂ ਆਪਾਂ ਨੇ ਫੋਲਡਿੰਗ ਦੇਣੀ ਆ। ਸੋ ਆਪਾਂ ਇਹਨੂੰ ਫੋਲਡ ਕਰ ਲੈਣਾ ਆ। ਜਿੱਥੇ ਆਪਾਂ ਨੇ ਫੋਲਡ ਕਰਨਾ ਉੱਥੇ ਆਪਾਂ ਨੇ ਮਸ਼ੀਨ ਨੂੰ ਰੋਕ ਲੈਣਾ ਆ। ਦੇਖ ਸਕਦੇ ਆ, ਇਹਨੂੰ ਐਦਾਂ ਬੰਦ ਕਰ ਦੇਣਾ ਆ। ਹਲੇ ਇਹਦੇ ਤੇ ਕੋਈ ਵੀ ਸਿਲਾਈ ਜਿਹੜੀ ਨਹੀਂ ਲਗਾਣੀ, ਐਦਾਂ ਫੋਲਡ ਕਰ ਲੈਣਾ ਹੈ ਤੁਸੀਂ। ਸੋ ਹੁਣ ਆਪਾਂ ਇੱਧਰ ਵੀ ਸਿਲਾਈ ਹੈ ਜਿਹੜੀ ਲਗਾਉਂਦੇ ਜਾਵਾਂਗੇ। ਹਾਂਜੀ ਗਾਇਸ, ਤਾਂ ਇਦਾਂ ਫਿਨਿਸ਼ਿੰਗ ਦੇ ਨਾਲ ਘੇਰੇ ਤੇ, ਸਾਰੇ ਘੇਰੇ ਤੇ ਜਿਹੜੀ ਤੁਸੀਂ ਸਿਲਾਈ ਹੈ ਜਿਹੜੀ ਲਗਾ ਲੈਣੀ ਆ ਧਿਆਨ ਨਾਲ ਜੀ। ਹਾਂਜੀ ਗਾਇਸ, ਫੋਰ ਸਾਈਡ ਆਪਾਂ ਜਿਹੜੀ ਲੈਸ ਆ ਲਗਾ ਦਿੱਤੀ ਆ, ਤੁਸੀਂ ਦੇਖ ਸਕਦੇ ਹੋ ਪੂਰੀ ਫਿਨਿਸ਼ਿੰਗ ਦੇ ਨਾਲ। ਗਾਇਸ, ਆਪਾਂ ਕੈਮਰਾ ਵੀ ਫੜਿਆ ਹੋਇਆ, ਜੇ ਕੋਈ ਮਿਸਟੇਕ ਹੋ ਗਈ ਹੋਵੇ ਤਾਂ ਮਾਫ ਕਰ ਦਿਓ। ਵੈਸੇ ਤਾਂ ਕੋਈ ਮਿਸਟੇਕ ਨਹੀਂ ਹੈਗੀ ਇਹਦੇ ਵਿੱਚ। ਲੈਸ ਲਾਉਣ ਦਾ ਇਹ ਸਭ ਤੋਂ ਸੌਖਾ ਤੇ ਆਸਾਨ ਤਰੀਕਾ ਆ। ਲਓ ਜੀ ਗਾਇਸ, ਆਪਾਂ ਫੋਰ ਸਾਈਡ ਹੈ ਜਿਹੜੀ ਲੈਸ ਇਸ ਤਰੀਕੇ ਨਾਲ ਲਗਾ ਦਿੱਤੀ ਹੈ ਪੂਰੀ ਫਿਨਿਸ਼ਿੰਗ ਦੇ ਨਾਲ। ਜਿਹੜੀ ਐਕਸਟਰਾ ਲੈਸ ਸੀਗੀ ਉਹ ਆਪਾਂ ਨੇ ਕੱਟ ਕਰ ਦਿੱਤੀ ਹੈ। ਸੋ ਹੁਣ ਆਪਾਂ ਇਹਨੂੰ ਦਿਖਾਵਾਂਗੇ ਤੁਹਾਨੂੰ ਵੀ ਫੋਲਡਿੰਗ ਕਿੱਦਾਂ ਕਰਨੀ ਹੈ। ਸੋ ਗਾਇਸ, ਇਹ ਮੇਰਾ ਬੜਾ ਹੀ ਆਸਾਨ ਤੇ ਸੌਖਾ ਤਰੀਕਾ ਜੀ। ਸੋ ਦਿਖਾਉਂਦੇ ਆਪਾਂ ਤੁਹਾਨੂੰ ਫੋਲਡ ਕਰਕੇ।
ਹਾਂਜੀ ਗਾਇਸ, ਜਿਹੜੀ ਆਪਣਾ ਚਾਕ ਆ ਉਹ ਲੈ ਲੈਣਾ ਤੁਸੀਂ। ਚਾਕ ਦੀ ਇੱਕ ਲੇਅਰ ਬਣਾ ਕੇ ਤੇ 2 ਲੇਅਰ ਤੇ ਉਹਦੇ ਤੇ ਇਸ ਤਰੀਕੇ ਨਾਲ ਤੁਸੀਂ ਸਿਲਾਈ ਲਗਾ ਸਕਦੇ ਆ, ਜਿੰਨੀ ਵੀ ਤੁਹਾਨੂੰ ਲੈਸ ਚਾਹੀਦੀ ਆ ਬਾਹਰ। ਸੋ ਆਪਾਂ ਨੂੰ ਇੰਨੀ ਚਾਹੀਦੀ ਆ, ਆਪਾਂ ਬਰੀਕ ਬਰੀਕ ਜਿਹੀ ਜਿਹੜੀ ਸਿਲਾਈ ਆ ਉਹ ਲਗਾਉਂਦੇ ਜਾਵਾਂਗੇ। ਹਾਂਜੀ ਗਾਇਸ, ਜਿੰਨੀ ਕਿ ਆਪਾਂ ਨੂੰ ਲੈਸ ਚਾਹੀਦੀ ਆ ਬਾਹਰ, ਉਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਆ। ਮੈਂ ਨੇੜੇ ਤੋਂ ਦਿਖਾਉਂਦੀ ਹਾਂ ਤੁਹਾਨੂੰ। ਆਪਾਂ ਨੂੰ ਇੰਨੀ ਇੰਨੀ ਕੁ ਲੈਸ ਆ ਜਿਹੜੀ ਚਾਹੀਦੀ ਆ। ਸੋ ਇਹਦਾ ਜਾਲ ਵੀ ਚਾਹੀਦਾ ਤੇ ਜਿਹੜੇ ਆ ਕੱਟ ਬਣੇ ਹੋਏ ਨੇ ਆਪਾਂ ਨੂੰ ਕੱਟ ਵਰਕ ਇਹ ਵੀ ਚਾਹੀਦੇ ਨੇ। ਸੋ ਗਾਇਸ, ਇਸ ਤਰੀਕੇ ਨਾਲ ਆਪਾਂ ਸਿਲਾਈ ਹੈ ਜਿਹੜੀ ਲਾਉਂਦੇ ਜਾਵਾਂਗੇ। ਹਾਂਜੀ ਗਾਇਸ, ਹੁਣ ਜਿਹੜੀ ਕਨਫਿਊਜ਼ਿੰਗ ਆ ਮੇਰੀਆਂ ਭੈਣਾਂ ਦੀ ਵੀ ਚਾਕ ਕਿੱਥੇ ਤੱਕ ਆਪਾਂ ਨੇ ਸਿਲਾਈ ਹੈ ਜਿਹੜੀ ਬੰਦ ਕਰ ਦੇਣੀ ਆ। ਸੋ ਜਿੱਦਾਂ ਆਪਾਂ ਚਾਕ ਆਮ ਹੀ ਫੋਲਡ ਕਰਦੇ ਆ, ਉੱਥੇ ਸਿਲਾਈ ਆਪਾਂ ਨੇ ਜਿਹੜੀ ਆ ਖਤਮ ਕਰ ਦੇਣੀ ਆ। ਸੋ ਤੁਸੀਂ ਦੇਖ ਸਕਦੇ ਆ। ਲੋ ਜੀ ਗਾਇਸ, ਪਹਿਲਾਂ ਆਪਣਾ ਕੱਪੜਾ ਜਿਹੜਾ ਵਿੱਚ ਆ ਗਿਆ ਸੀ। ਸੋ ਹੁਣ ਤੁਸੀਂ ਦੇਖ ਸਕਦੇ ਆ ਆਪਾਂ ਨੇ ਲਾਸਟ ਤੱਕ ਹੈ ਜਿਹੜੀ ਸਿਲਾਈ ਖਤਮ ਕਰ ਦੇਣੀ ਆ। ਦੇਖੋ ਜੀ, ਤੇ ਹੁਣ ਆਪਾਂ ਦਿੰਨੇ ਆ ਘੇਰੇ ਨੂੰ ਫੋਲਡਿੰਗ। ਹਾਂਜੀ ਗਾਇਸ, ਜਿਹੜਾ ਆਪਣਾ ਦੂਸਰਾ ਚਾਕ ਆ ਉਹ ਆਪਾਂ ਜਿਸ ਤਰ੍ਹਾਂ ਪਹਿਲਾ ਚਾਕ ਆਪਾਂ ਨੇ ਫੋਲਡ ਕੀਤਾ ਉਸ ਤਰੀਕੇ ਨਾਲ ਹੀ ਫੋਲਡ ਕਰ ਲੈਣਾ ਆ। ਹਾਂਜੀ ਗਾਇਸ, ਆਪਾਂ ਜਿਹੜਾ ਘੇਰਾ ਉਹਨੂੰ ਜਿੱਦਾਂ ਆਪਾਂ ਘੇਰੇ ਦਾ ਕੱਚਾ ਕਰਦੇ ਹੁੰਦੇ ਆ ਉੱਦਾਂ ਫੋਲਡ ਕਰਕੇ ਲੈਸ ਤੇ ਰੱਖ ਲੈਣਾ ਆ। ਸੋ ਇਹ ਵਾਲੀ ਚੀਜ਼ ਆ ਜਿਹੜਾ ਆਪਣਾ ਚਾਕ ਆ ਉਹਨੂੰ ਆਪਾਂ ਸਿੱਧਾ ਰੱਖ ਲੈਣਾ ਆ ਤੇ ਘੇਰੇ ਨੂੰ ਪੁੱਠਾ ਕਰ ਦੇਣਾ ਆ। ਤੁਸੀਂ ਦੇਖ ਸਕਦੇ ਆ, ਫਿਰ ਆਪਾਂ ਇੱਥੇ ਸਿਲਾਈ ਲਾਉਂਦੇ ਜਾਣਾ ਆ। ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਆ ਇੱਦਾਂ ਆਪਾਂ ਘੇਰਾ ਜਿਹੜਾ ਐਵੇਂ ਕੀਤਾ ਹੋਇਆ। ਸੋ ਆਪਾਂ ਦੁਬਾਰਾ ਸਮਝਾ ਦਿੰਦੇ ਹਾਂ ਜੀ ਤਾਂ ਕਿ ਤੁਹਾਨੂੰ ਪ੍ਰੋਪਰ ਵੀਡੀਓ ਸਮਝ ਆਵੇ। ਤੇ ਇੱਧਰ ਵੀ ਫੋਲਡ ਕਰ ਦੇਣਾ, ਇਹਨੂੰ ਸਿੱਧਾ ਕਰਕੇ ਚਾਕ ਨੂੰ ਤੇ ਇੱਧਰ ਇਹਨੂੰ ਫੋਲਡ ਕਰ ਦੇਣਾ। ਹਾਂਜੀ ਗਾਇਸ, ਜਿਹੜੇ ਆਪਣੇ ਕੋਰਨਰ ਨੇ ਇਸ ਤਰੀਕੇ ਨਾਲ ਆਪਾਂ ਨੇ ਦੋਨੇ ਕੋਰਨਰ ਨੇ ਜਿਹੜੇ ਫੋਲਡ ਕਰ ਦਿੱਤੇ ਨੇ, ਤੁਸੀਂ ਦੇਖ ਸਕਦੇ ਆ। ਸੋ ਗਾਇਸ, ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਵੀਡੀਓ ਇਹ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ।